ਅੱਛਾ, ਮੇਰੀ ਗੱਲ ਸੁਣੋ, ਇਹ ਮੁੰਡਾ ਬੜਾ ਸੋਹਣਾ ਗਾਉਂਦਾ। ਹਾਂ, ਕੋਈ ਸ਼ੱਕ ਨਹੀਂ, ਇਲਤੀ ਨਹੀਂ ਹੈਗਾ, ਬਹੁਤ ਸ਼ਰੀਫ ਹੈ। ਔਰ ਜਦੋਂ ਇਹ ਗਾਊਗਾ, ਸੱਚੀ ਜਿਨ੍ਹਾਂ ਨੂੰ ਨਹੀਂ ਸੁਣਨਾ ਆਉਂਦਾ ਉਹ ਬੋਲੀ ਜਾਣਗੇ, ਜਿਨ੍ਹਾਂ ਨੂੰ ਸੁਣਨਾ ਆਉਂਦਾ ਉਹ ਚੁੱਪ ਕਰਕੇ ਸੁਣਨਗੇ। ਦੇਖਿਓ, ਆਪ ਹੀ ਸਾਰੇ ਜਾਣੇ ਸ਼ਾਂਤ ਹੋ ਜਾਓਗੇ ਜਦੋਂ ਗਾਊ। ਖੜਾ ਹੋ ਕੇ ਗਾ।
ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ। ਗੁਰੂ ਜੀ ਹੋਣੀ ਬੈਠੇ ਨੇ, ਵੱਡਾ ਵੀਰਾ g khan। ਐਸੀ ਇਸ਼ਕ ਬਾਜ਼ਾਰ ਦੀ ਰੀਤ ਵੇਖੀ, ਲੱਖਾਂ ਸਾਬ ਆਏ ਤੇ ਰਸੀਦ ਕੋਈ ਨਾ। ਜਿਹਨੇ ਇਸ ਜਹਾਨ ਵਿੱਚ ਪੈਰ ਪਾਇਆ, ਉਹਦੀ ਗਮੀ ਕੋਈ ਨਾ, ਉਹਦੀ ਈਦ ਕੋਈ ਨਾ। ਇਸ਼ਕ ਜਿਹੀ ਆਸਾਨ ਕੋਈ ਸ਼ੈ ਵੀ ਨਹੀਂ, ਇਸ਼ਕ ਜਿਹਾ ਮੁਸ਼ਕਿਲ ਤੇ ਸ਼ਦੀਦ ਕੋਈ ਨਾ। ਹੋਏ ਤੂੰ ਅੰਦਰੋਂ ਹੀ ਲੱਭ ਸਰਤਾਜ ਸ਼ਾਇਰਾ, ਛੱਡ ਬਾਹਰੋਂ ਮਿਲਣ ਦੀ ਉਮੀਦ ਕੋਈ ਨਾ। ਮੇਰਾ ਗਾਣਾ। ਕਦੇ ਮਹਿਰਮ ਤੋਂ ਪਿਆਰ ਦਾ ਸਬੂਤ ਨਹੀਂਓ ਮੰਗੀਦਾ। ਸੁਣਨ ਵਾਲੀਆਂ ਗੱਲਾਂ। ਸੱਜਣ ਜੇ ਕੋਲ ਹੋਵੇ ਚੰਨ ਤੋਂ ਨੀ ਸੰਗੀਦਾ। ਕੱਲੇ ਚੰਮ ਤੇ ਨੀ ਪੱਥਰ ਤਾਂ ਦਿਲ ਤੇ ਵੀ ਲੱਗਦੇ ਨੇ। ਚਿੱਟੇ ਦਿਨ ਸੋਹਣਿਆਂ ਦੀ ਗਲੀ ਚੋਂ ਨੀ ਲੰਘੀਦਾ। ਕਦੇ ਤਾਰਿਆਂ ਨੂੰ ਦੱਸੀਦਾ ਨੀ ਟੁੱਟਣਾ ਕੀ ਹੁੰਦਾ, ਠੇਡਿਆਂ ਨੂੰ ਦੱਸੀਦਾ ਨੀ ਸੁੱਟਣਾ ਕੀ ਹੁੰਦਾ। ਰਾਤਾਂ ਨੂੰ ਨੀ ਪੁੱਛੀਦਾ ਏ ਆਸ਼ਕਾਂ ਦਾ ਰਾਜ਼, ਕਦੇ ਮਾਲੀ ਨੂੰ ਗੁਲਾਬ, ਕਦੇ ਤਖਤਾਂ ਨੂੰ ਤਾਜ। ਕਦੇ ਦੱਸੀਦਾ ਨੀ ਹੁੰਦਾ ਦਿਲਾਂ ਝਾਂਜਰਾਂ ਨੂੰ ਸਾਜ। ਕਦੇ ਕਦੇ ਮਿਹਣਾ ਮਾਰੀਏ ਨਾ, ਕਦੇ ਮਿਹਣਾ ਮਾਰੀਏ ਨਾ। ਹੋ ਦਿਲ ਭਾਵੇਂ ਦੇਲੀ ਹੋਵੇ, ਹੋ ਦਿਲ ਚਾਹੇ ਦੇਲੀ ਹੋਵੇ, ਯਾਰ ਝਾੜ ਕੇ ਤਾਰੀਏ ਨਾ, ਯਾਰ ਝਾੜ ਕੇ ਤਾਰੀਏ ਨਾ। ਕਹਿੰਦਾ ਮੈਂ ਸਾਗਰ ਸੀ ਕਦੇ, ਅੱਜ ਕਿਨਾਰਾ ਹੋ ਗਿਆ। ਮੈਂ ਸਾਗਰ ਸੀ ਕਦੇ, ਅੱਜ ਕਿਨਾਰਾ ਹੋ ਗਿਆ। ਮੈਂ ਸ਼ਹਿਦ ਸੀ ਕਦੇ, ਅੱਜ ਖਾਰਾ ਹੋ ਗਿਆ। ਮੈਂ ਸਹਾਰਾ ਸੀ ਕਦੇ, ਬੇਸਹਾਰਾ ਹੋ ਗਿਆ। ਮੈਂ ਕੁਵਾਰਾ ਸੀ ਪਹਿਲਾਂ, ਹੁਣ ਅਵਾਰਾ ਹੋ ਗਿਆ, ਅਵਾਰਾ ਹੋ ਗਿਆ, ਅਵਾਰਾ। ਕਹਿੰਦਾ ਜੀ, ਕੋਈ ਦਿੰਦਾ ਤਸਵੀਰ ਤੋਹਫਾ, ਕੋਈ ਤਕਦੀਰ ਦਿੰਦਾ। ਕਦੇ ਕਦਾਈ ਸਾੜ ਸੀਨੇ ਨੂੰ ਅੱਖ ਦਾ ਨੀਰ ਦਿੰਦਾ। ਕਹਿੰਦਾ ਭਾਵੇਂ ਟੁਕੜੇ ਦਿਲ ਦੇ, ਭਾਵੇਂ ਕੱਚ ਦੇ ਇੱਕੋ ਜੇ, ਬੋਝ ਕੇ ਚੱਕੀ ਟੁੱਟਿਆ ਦਿਲ ਵੀ ਹੱਥ ਨੂੰ ਚੀਰ ਦਿੰਦਾ।
ਕਦੋਂ ਲਿਹਾਜ਼ਾਂ ਉੱਚੀ ਥਾਂ ਤੇ ਪੁੱਗਦੀਆਂ ਹੁੰਦੀਆਂ ਨੇ, ਟੁੱਟੀਆਂ ਚੀਜ਼ਾਂ ਚੁਗਣ ਵੇਲੇ ਤਾਂ ਚੁੱਭਦੀਆਂ ਹੁੰਦੀਆਂ ਨੇ। ਦਿਨ ਤੇਰੀ ਯਾਦ ਵਿੱਚ ਕੈਦ ਵਾਂਗੂ ਕੱਟੇ ਨੇ, ਹੰਝੂ ਤੇ ਪ੍ਰੀਤਾਂ ਦੋਵੇਂ ਡਿੱਗਦੇ ਵੀ ਇਕੱਠੇ ਨੇ। ਦਿਲ ਚੋਂ ਡਿਲੀਟ ਯਾਦਾਂ ਕਰ ਲੂਗਾ ਕਿੱਥੇ, ਜਿਹਨੇ ਫੋਨ ਵਿੱਚ ਸਾਂਭ ਸਕਰੀਨ ਸ਼ਾਟ ਰੱਖੇ ਨੇ। ਕਹਿੰਦਾ ਜੀ, ਇਹ ਇਸ਼ਕ ਹਿਸਾਬੀ ਏ, ਤੂੰ ਦਿਲ ਤੋਂ ਨਾ ਚੱਲੀਂ ਸੱਜਣਾ, ਤੂੰ ਦਿਲ ਤੋਂ ਨਾ ਚੱਲੀਂ ਸੱਜਣਾ, ਤੇਰਾ ਸੱਜਣ ਦਿਮਾਗੀ ਏ, ਤੇਰਾ ਸੱਜਣ ਦਿਮਾਗੀ ਏ। ਇੰਨੀ ਕੁ ਹਾਜ਼ਰੀ ਕਬੂਲ ਕਰੋ ਜੀ। ਮੇਰੀ ਹਿੰਮਤ ਨਹੀਂ ਇੱਥੇ ਗਾਉਣ ਦੀ, ਪਰ ਆਸ਼ੀਰਵਾਦ ਦੁਆਵਾਂ ਨੇ।
ਯਾਰ, ਇੱਕ ਵਾਰੀ ਨਾ Aadi ਵਾਸਤੇ ਜ਼ੋਰਦਾਰ ਤਾੜੀਆਂ ਮਾਰੋ। ਮੈਂ ਇੱਕ ਵਾਰੀ g khan ਵਾਸਤੇ ਕਿਹਾ ਸੀ ਕਿ ਇਹ ਸਟਾਰ ਬਣੂਗਾ ਬਹੁਤ ਵੱਡਾ। ਯਾਦ ਹੈ? ਯਾਦ ਹੈ ਤੈਨੂੰ? ਤੇ ਤੀਜੇ ਦਿਨ ਤੂੰ ਸਟਾਰ ਸੀ। ਮੈਂ g khan ਨੂੰ ਉਦੋਂ ਕਿਹਾ, ਮੈਂ ਕਿਹਾ g khan ਵੀ ਕੱਲ ਤੋਂ ਬਾਅਦ ਤੂੰ ਸਟਾਰ ਹੈ, ਕਿਉਂਕਿ ਇਹ ਜਿਹੜਾ ਗਾਣਾ ਨਾ, ਤੂੰ ਡਾਲਰ ਗਿਣਦੀ ਹੈ ਤੇ ਮੈਂ ਤਾਰੇ ਗਿਣਦਾ, ਇਹਨੇ ਤੈਨੂੰ ਸਟਾਰ ਬਣਾਉਣਾ ਹੀ ਬਣਾਉਣਾ, ਜੋ ਮਰਜ਼ੀ ਕਰ ਲੈ। ਸੱਚੀ ਗੱਲ ਹੈ ਜੀ, ਪਰਸੋਂ ਲੋਕ g khan ਨੂੰ ਲੱਭਦੇ ਫਿਰਦੇ ਸੀ, ਉਦਾਂ ਹੀ Aadi ਨੂੰ ਲੱਭਦੇ ਫਿਰਨਾ ਲੋਕਾਂ ਨੇ। ਇਹ ਬਹੁਤ ਸੁਰੀਲਾ ਤੇ ਸਾਫ਼ ਕਲੀਨ ਕਲੀਨ ਆਵਾਜ਼। ਔਰ ਮੈਂ ਹੋਰ ਦੱਸਾਂ, ਇਹਨੇ ਇੱਥੇ ਹੀ ਨਹੀਂ ਰੁਕਣਾ, ਇਹਨੇ ਬੰਬੇ ਤੋਂ ਵੀ ਅੱਗੇ ਜਾਣਾ, ਕਿਉਂਕਿ ਇਹਦੀ ਆਵਾਜ਼ ਫਿਲਮਾਂ ਵਾਸਤੇ ਬਣੀ ਹੈ, ਇਹਦੀ ਆਵਾਜ਼ ਸਿਨੇਮਾ ਲਈ ਹੈ। ਇਹਨੇ ਬਹੁਤ ਸਾਰੀਆਂ ਫਿਲਮਾਂ ਲਈ ਗਾਉਣਾ, ਬਾਲੀਵੁੱਡ 'ਚ ਗਾਉਣਾ, ਹਾਲੀਵੁੱਡ 'ਚ ਗਾਉਣਾ, ਸਾਡੇ ਬਾਲੀਵੁੱਡ 'ਚ ਗਾਉਣਾ। ਇਹਦਾ ਸੁਰ ਉੱਦਾਂ ਦਾ ਹੈ ਨਾ, ਤੇ ਇਹਨੂੰ ਮਾਲਕ ਹੋਰ ਤਰੱਕੀਆਂ ਦੇਵੇ। ਗੋਡ ਬਲੈਸ। ਬਹੁਤ ਅੱਛਾ ਗਾਇਆ, ਬਹੁਤ ਅੱਛਾ।